ਅਬ ਮਾਨ ਸਾਹਿਬ ਨੂੰ ਬੇਨਤੀ ਆ ਜੀ ਸਾਡੇ ਮੂੰਹ ਦੇਖੋ ਕਿਵੇਂ ਉਤਰੇ ਪਏ ਆ ਇਹ ਉਤਰਿਆ ਜਿਹੜਾ ਤੁਸੀਂ ਹੁਕਮ ਜਾਰੀ ਕੀਤਾ ਨਾ ਵੀ ਬੀਏ ਪਾਸ ਵਾਲੇ ਸਰਪੰਚ ਬਣਨਗੇ ਮੇਹਬਾਨ ਜੀ ਬੀਏ ਪਾਸ ਵਾਲੇ ਸਰਪੰਚ ਸਾਨੂੰ ਪੂਰੇ 2 ਸਾਲ ਹੋ ਗਏ ਲੋਕਾਂ ਨੂੰ ਸਸਰੀਕਾਲ ਬੁਲਾਉਂਦਿਆਂ ਨੂੰ ਐਂ ਤੇ ਤੁਸੀਂ ਚਟਕੇ ਲਾਨ ਕਰਤਾ ਵੀ ਬੀਏ ਪਾਸ ਵਾਲੇ ਸਰਪੰਚ ਬਣਨਗੇ ਬੀਏ ਪਾਸ ਵਾਲਿਆਂ ਨੇ ਕਦੇ ਕਿਸੇ ਨੂੰ ਹੱਥ ਚੱਕਿਆ ਕਿਸੇ ਕਿਸੇ ਨੂੰ ਸਸਰੀਕਾਲ ਬੁਲਾਈ ਐ ਸਾਨੂੰ 2 ਸਾਲ ਹੋ ਗਏ ਲੋਕਾਂ ਨੂੰ ਸਸਰੀਕਾਲ ਬਲਾ ਬਲਾ ਕਰੇ ਸਸਰੀਕਾਲਾਂ ਮਕਾਲੀਆਂ ਆਪ ਦਿਨ ਤੇ ਐ ਨਾ ਕਰੋ ਮਾਨ ਸਾਹਿਬ ਇਹਨੂੰ ਠੀਕ ਕਰੋ ਦੀ ਗੱਲ ਇਹ ਠੀਕ ਨਹੀਂ ਹੈਗੀਗੀ ਇਹਨੂੰ ਦਰਸਤ ਕਰੋ ਸਾਡਾ ਤਾਂ ਬਲੱਡ ਘਟੀ ਜਾਂਦਾ ਕੱਲ ਦਾ ਹਾਂ ਅਸੀਂ ਰਿਸ਼ਤੇਦਾਰੀ ਜਾਣ ਜੋ ਕਿ ਸਾਡੇ ਕੋਲੇ ਸਾਸਰੀ ਘਰ ਨਹੀਂ ਬੁਲਾਉਣ ਨੂੰ ਰਿਸ਼ਤੇਦਾਰੀ ਸਾਰੀਆਂ ਲੋਕਾਂ ਨੂੰ ਬਲਾ ਬਲਾ ਮਕਾਤਿਆਂ ਅਸੀਂ ਤਾਂ ਇਹਨੂੰ ਠੀਕ ਕਰੋ ਮਾਨ ਸਾਹਿਬ ਅਸੀਂ ਸਾਡੇ ਬਹੁਤ ਚਿਰ ਦੇ ਸੁਪਨੇ ਆ ਮਾਨ ਸਾਹਿਬ ਦੀ ਅਸੀਂ ਸਰਪੰਚੀ ਲੜਾਂਗੇ ਤੁਸੀਂ ਤਾਂ ਕੰਮ ਉਹੀ ਕਰਤਾ ਜਿਹੜੇ ਦਾ ਡਰ ਸੀਗਾ ਇਹਨੂੰ ਦਰਸਤ ਕਰੋ ਦੀ ਜਲਦੀ ਸਾਡਾ ਬਲੱਡ ਘਟ ਰਿਹਾ ਇਹਨੂੰ ਠੀਕ ਕਰਕੇ ਦੁਬਾਰੇ ਲਾਹਣ ਕਰੋ ਵੀ ਭਾਈ ਬਣ ਸਕਦੇ ਸਰਪੰਚ ਜਿਹੜੇ ਪਿਛਲੇ 2 ਸਾਲਾਂ ਤੋਂ ਲੋਕਾਂ ਨੂੰ ਸਾਸਰੀ ਘਰ ਬੁਲਾਉਂਦੇ ਆ ਅਜਾ ਡੱਡੇ ਸੁਪਨੇ ਦੇਖੇ ਸੀ ਡਿਫੈਂਡਰ ਬੁੱਕ ਕਰਾਤੀ ਸੀ ਇਹ ਕਹੇ ਗੱਲਾਂ ਗਲਤ ਨੇ ਜੀ ਗਲਤ ਹੈ ਜੀ ਇਹ ਗੱਲਾਂ ਇਹਨੂੰ ਸਹੀ ਕਰੋ ਐਂ ਨਹੀਂ ਪਤਾ ਲੱਗਦਾ ਕੀ ਬੋਲੀ ਜਾਂਦੇ ਆ ਸਾਨੂੰ ਇਹਨੂੰ ਠੀਕ ਕਰੋ ਜੀ ਮੈਂ ਸਰ ਬਾੜੀ ਦਿੱਤਾ ਤੁਹਾਨੂੰ